ਸਤਿਕਾਰਯੋਗ ਦੋਸਤੋ, ਅੱਜ ਅਸੀਂ ਨਸ਼ਿਆਂ ਦੇ ਸਬੰਧ ਵਿੱਚ ਇੱਕ kavishri ਪੇਸ਼ ਕਰਨ ਜਾ ਰਹੇ ਹਾਂ। ਮੈਂ ਗੁਰਪ੍ਰੀਤ ਸਿੰਘ ਸਾਦਿਕ, ਮੇਰਾ ਸਾਥ ਦੇਣ ਜਾ ਰਹੇ ਨੇ ਵੀਰ ਮਨਿੰਦਰ ਢਿੱਲੋਂ। ਘੱਟ ਮਿਹਨਤ ਮੁਨਾਫਾ ਆਉਂਦਾ ਦੁੱਗਣਾ,
ਉਹ ਚੱਲ ਪਿਆ ਸੋਹਣਾ ਕਾਰੋਬਾਰ ਸੀ,
ਚਿੱਟਾ ਕੁੜਤਾ ਪਜਾਮਾ ਮੁੱਛਾਂ ਕੁੰਡੀਆਂ,
ਉਹ ਖੁਦ ਨੂੰ ਕਹਾਉਂਦਾ ਸਰਦਾਰ ਸੀ।
ਲੋਟੂ ਲੀਡਰਾਂ ਦੇ ਨਾਲ ਮਿਲੇ ਹੱਥਾਂ ਨੇ,
ਉਹ ਗੁੱਡੀ ਦਿਨੋਂ ਦਿਨ ਅੰਬਰਾਂ ਤੇ ਝਾੜਤੀ,
ਭੁੱਕੀ ਵੇਚ ਕੇ ਬਣਾਈ ਪੈਲੀ ਜੱਟ ਨੇ,
ਸਾਰੀ ਚਿੱਟਾ ਪੀ ਕੇ ਪੁੱਤ ਨੇ ਉਜਾੜਤੀ।
ਕਾਲਾ ਵੇਚ ਕੇ ਬਣਾਈ ਪੈਲੀ ਜੱਟ ਨੇ,
ਸਾਰੀ ਚਿੱਟਾ ਪੀ ਕੇ ਪੁੱਤ ਨੇ ਉਜਾੜਤੀ।
ਕੀਤੀ ਰੱਜ ਕੇ ਬਲੈਕ ਵੈਲੀ ਜੱਟ ਨੇ,
ਪੂਰੇ ਏਰੀਏ 'ਚ ਨਸ਼ਾ ਆਮ ਕਰਤਾ,
ਖਾਂਦੇ ਪੋਸਤ ਅਫੀਮ ਲਾਉਂਦੇ ਜਰਦਾ,
ਉਹ ਵੈਲੀ ਬਣਿਆ ਏ ਪੁੱਤ ਘਰ ਘਰ ਦਾ।
ਲਾਉਣੀ ਛੱਡ ਗਏ ਨੇ ਜਿੰਮ ਪੀਂਦੇ ਸਿਗਰਟਾਂ,
ਸੋਹਣੇ ਮੁੰਡਿਆਂ ਦੀ ਹਾਲਤ ਵਿਗਾੜਤੀ,
ਭੁੱਕੀ ਵੇਚ ਕੇ ਬਣਾਈ ਪੈਲੀ ਜੱਟ ਨੇ।
ਸਾਰੀ ਚਿੱਟਾ ਪੀ ਕੇ ਪੁੱਤ ਨੇ ਉਜਾੜਤੀ।
ਕੰਨ ਖੋਲ ਸੁਣ ਲੋ ਬਲੈਕੀਓ,
ਤੁਹਾਡੇ ਪੁੱਤਾਂ ਦਾ ਵੀ ਹਾਲ ਹੋਣਾ ਇਹੀ ਏ,
ਕੰਨ ਖੋਲ ਸੁਣ ਲੋ ਬਲੈਕੀਓ,
ਤੁਹਾਡੇ ਪੁੱਤਾਂ ਦਾ ਵੀ ਇਹੀ ਹਾਲ ਹੋਣਾ ਏ।
ਤੁਸੀਂ ਰੋਲ ਦਿੱਤੀ ਇੱਜ਼ਤ ਪੰਜਾਬ ਦੀ,
ਤੁਹਾਡੀ ਪੱਗ ਨੂੰ ਵੀ ਹੱਥ ਕਿਸੇ ਪਾਉਣਾ ਏ।
ਸਾਡੀ ਉੱਡੂ ਉੱਡੂ ਕਰਦੀ ਜਵਾਨੀ ਸੀ,
ਤੁਸੀਂ ਨਸ਼ਿਆਂ ਦੀ ਅੱਗ ਵਿੱਚ ਸਾੜਤੀ,
ਭੁੱਕੀ ਵੇਚ ਕੇ ਬਣਾਈ ਪੈਲੀ ਜੱਟ ਨੇ,
ਸਾਰੀ ਚਿੱਟਾ ਪੀ ਕੇ ਪੁੱਤ ਨੇ ਉਜਾੜਤੀ।
ਕਾਲਾ ਵੇਚ ਕੇ ਬਣਾਈ ਪੈਲੀ ਜੱਟ ਨੇ,
ਸਾਰੀ ਚਿੱਟਾ ਪੀ ਕੇ ਪੁੱਤ ਨੇ ਉਜਾੜਤੀ।
ਭੈੜੀਆਂ ਅਲਾਮਤਾਂ ਦਾ ਮਾਰਿਆ,
ਇੱਕ ਹੁੰਦਾ ਸਾਡਾ ਮਿੱਤਰ ਪਿਆਰਾ ਸੀ,
ਹੋਇਆ ਸਾਦਿਕ ਪ੍ਰੀਤ ਆਦੀ ਨਸ਼ੇ ਦਾ,
ਉਹ ਬੁੱਢੇ ਮਾਪਿਆਂ ਦਾ ਇੱਕ ਹੀ ਸਹਾਰਾ ਸੀ।
ਭੈਣ ਕੋਠੇ ਜਿੱਡੀ ਹੋਈ ਮਟਿਆਰ ਦੀ,
ਹਰ ਖੁਸ਼ੀ ਹੇਠ ਪੈਰਾਂ ਦੇ ਲਤਾੜਤੀ,
ਭੁੱਕੀ ਵੇਚ ਕੇ ਬਣਾਈ ਪੈਲੀ ਜੱਟ ਨੇ,
ਉਹ ਸਾਰੀ ਚਿੱਟਾ ਪੀ ਕੇ ਪੁੱਤ ਨੇ ਉਜਾੜਤੀ।
ਕਾਲਾ ਵੇਚ ਕੇ ਬਣਾਈ ਪੈਲੀ ਜੱਟ ਨੇ।
ਉਹ ਸਾਰੀ ਚਿੱਟਾ ਪੀ ਕੇ ਪੁੱਤ ਨੇ।
ਪੁੱਤ ਨੇ।